ਓਏ ਹੋਏ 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 ਹੋਏ, ਇਹਨੂੰ ਵੱਢ ਕੇ ਦਿਖਾਇਓ। ਦੋਸਤੋ, ਮੁੰਡੇ ਨੂੰ ਮੈਂ ਕਿਹਾ, ਯਾਰ ਫਿਲਟਰ ਵੱਢ ਕੇ ਲੈ ਕੇ ਆ। ਕਸਟਮਰ ਮੁਤਾਬਕ ਹਰ ਸਰਵਿਸ ਤੇ ਮੈਂ ਫਿਲਟਰ ਪਵਾ ਰਿਹਾ, ਪਰ ਉਹਨੇ ਜੋ ਮੈਨੂੰ ਦੱਸਿਆ ਵੀ ਬਾਈ ਜੀ ਘੁੱਟਣ ਮਹਿਸੂਸ ਹੁੰਦੀ ਹੈ। ਮੈਂ ਕਿਹਾ ਯਾਰ ਫਿਲਟਰ ਖੋਲ੍ਹ ਕੇ ਤਾਂ ਦੇਖੀਏ। ਜੋ ਹਾਲਤ ਫਿਲਟਰ ਦੀ ਸਾਹਮਣੇ ਨਿਕਲੀ, ਮੱਥੇ ਤੇ ਹੱਥ ਮਾਰਨ ਵਾਲੀ ਗੱਲ ਹੈ ਵੀ ਹਰ ਸਰਵਿਸ ਤੇ ਫਿਲਟਰ ਪੈ ਰਿਹਾ, ਉਹ ਵੀ ਕਾਗਜ਼ਾਂ ਦੇ ਵਿੱਚ, ਤੇ ਫਿਲਟਰ ਦੀ ਜੋ ਹਾਲਤ ਤੁਹਾਡੇ ਸਾਹਮਣੇ ਹੈ, ਉਹ ਆਪਾਂ ਲੈ ਕੇ ਆਏ ਹਾਂ। ਮੈਂ ਤਾਂ ਇੱਕੋ ਗੱਲ ਕਹੂੰਗਾ ਵੀ ਜਿੰਨਾ ਚਿਰ ਸਰਵਿਸ ਦੇ ਵਿੱਚ ਗੱਡੀ ਦੇ ਪਾਰਟਸ ਕੁਆਲਿਟੀ ਦੇ ਨਹੀਂ ਪੈਂਦੇ ਤੇ ਗੱਡੀ ਨੂੰ ਪ੍ਰੋਬਲਮ ਕ੍ਰੀਏਟ ਹੁੰਦੀ ਰਹਿਣੀ ਹੈ। ਜਦੋਂ ਡੀਜ਼ਲ ਫਿਲਟਰ ਚੋਕ ਹੋ ਜਾਂਦਾ ਹੈ, ਰੇਲ ਦਾ ਪ੍ਰੈਸ਼ਰ ਘਟ ਜਾਂਦਾ ਹੈ, ਕਚਰੇ ਜਾਣ ਲੱਗ ਪੈਂਦੇ ਆ, ਇੰਜੈਕਟਰ ਡੈਮੇਜ ਹੋਣ ਲੱਗ ਪੈਂਦੇ ਆ, ਪੰਪ ਡੈਮੇਜ ਹੋਣ ਲੱਗ ਪੈਂਦਾ, ਧੂੰਆਂ ਮਾਰਨ ਲੱਗ ਪੈਂਦੀ ਹੈ। ਇਹ ਤਾਂ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ ਜਿਹੜੀ ਸੇਵਾ ਕਰਵਾ ਲੈਂਦੇ ਨੇ। So video like, share and comment ਜ਼ਰੂਰ ਕਰਿਓ। ਮੈਨੂੰ TRP ਨਾਲ ਕੋਈ ਮਤਲਬ ਨਹੀਂ। ਜੋ ਵੀ ਕੰਮ ਕਰਨਾ ਹੈ ਅਸੀਂ ਉਸ ਦੀ ਜਵਾਬਦੇਹੀ 'ਚ ਕਰਨਾ ਹੈ। ਜੋ ਹੁਣ ਤੁਹਾਡੇ ਸਾਹਮਣੇ ਹਾਲਤ ਲੈ ਕੇ ਆਏ ਫਿਲਟਰ ਦੀ, ਤੁਸੀਂ ਕਮੈਂਟ ਕਰਕੇ ਦੱਸੋ ਵੀ ਗੱਲ ਸੱਚ ਹੈ ਜਾਂ ਝੂਠ ਹੈ। ਜੇ ਬਾਈ ਦੀਆਂ ਗੱਲਾਂ ਸੱਚੀਆਂ ਲੱਗਦੀਆਂ ਤਾਂ ਵੀਰ ਜੀ ਕਮੈਂਟ ਕਰਕੇ ਜ਼ਰੂਰ ਦੱਸੋ ਕਿਹੜੇ ਸ਼ਹਿਰ ਤੇ ਕਿਹੜੀ ਕੰਟਰੀ ਤੇ ਕਿਹੜੀ ਸਿਟੀ 'ਚ ਪਹੁੰਚ ਰਹੀ ਹੈ। Preet Motors Moga, ਨਵੀਂ ਵੀਡੀਓ ਦਾ ਇੰਤਜ਼ਾਰ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ, YouTube, Instagram, Facebook। ਧੰਨਵਾਦ।